ਲੱਖੇ ਨੇ ਬੇਅਦਬੀ ਕੀਤੀ ਹੈ।
ਉਹ ਪਾਠ ਕਰਦਾ ਹੋਇਆ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠਾ ਤੇ ਗੁਰੂ ਮਹਾਰਾਜ ਦੀ ਉੱਪਰ ਜਿਹੜਾ ਉਹ ਲੇਟਿਆ ਹੋਇਆ, ਇਸ ਤਰ੍ਹਾਂ ਸੁੱਤਾ ਪਿਆ ਕਿ ਬੜਾ ਆਲਾਸ਼ਾਹੀ ਕਮਰੇ ਦੇ ਵਿੱਚ ਬੈਠਾ ਹੁੰਦਾ।
ਜੀ।
ਬੇਅਦਬੀ ਕੀ ਹੋਈ ਆ?
ਬੇਅਦਬੀ ਉਹ ਰੋਲ ਤੇ ਦਾਰੂ ਪੀ ਕੇ ਸੁੱਤਾ ਜੀ।
ਨਾਨਕਸਰ ਭਗਤੀ ਦਾ ਘਰ, ਅਸੀਂ ਉੱਤੇ ਕੋਈ ਕਿੰਤੂ ਨਹੀਂ ਕਰਦੇ।
ਜੀ।
ਤੇ ਹੁਣ ਕਹਿਣਾ ਪਊਗਾ ਨਾ ਨਾਨਕਸਰ ਬੇਅਦਬੀ ਦਾ ਡਰ।
ਰੌਲ ਲਾਉਂਦਾ।
ਹਾਂ, ਰੌਲ ਲਾਉਂਦਾ ਪਿਆ ਸੀ, ਮਹਾਰਾਜ ਦੀ ਤਾਬੇ ਦੇ ਵਿੱਚ ਡਿੱਗਿਆ ਪਿਆ ਵਾ।
ਜਥੇਦਾਰ ਕੌਣ ਉਹਨਾਂ ਦਾ?
ਹਾਂਜੀ, ਜਥੇਦਾਰ ਮੇਰੇ ਦੋ ਪਾਠ ਆ ਜੀ ਉੱਥੇ ਚੱਲਦੇ ਪਏ।
ਹਾਂ।
ਉੱਥੇ ਦੋ ਪਾਠ ਚੱਲਦੇ ਪਏ ਆ। ਮੈਂ ਸਤਨਾਮ ਨੂੰ ਕਿਹਾ ਸੀ ਮੇਰੇ ਕੋਲ ਪਾਠੀ ਨਹੀਂ ਆ ਜੀ, ਸੰਪਟ ਪਾਠ ਮੈਂ ਨਹੀਂ ਕਰਦਾ। ਇਹਨੇ ਮਾਇਆ ਦੇ ਲਾਲਚ ਵਿੱਚ ਆ ਕੇ ਸੰਗਤ ਨੂੰ 50,000 ਰੁਪਇਆ ਫੜ ਲਿਆ ਤੇ ਸੰਪਟ ਪਾਠ ਪ੍ਰਕਾਸ਼ ਕਰਾਤਾ ਤੇ ਜ਼ਿੰਮੇਵਾਰੀ ਲੱਖੇ ਨੂੰ ਦੇਤੀ। ਠੀਕ ਹੈ।
ਕੀ ਇੱਥੇ ਠੇਕੇਦਾਰੀ ਸਿਸਟਮ ਚੱਲਦਾ ਪਾਠਾਂ ਦਾ ਵੀ ਗੁਰੂ ਮਹਾਰਾਜ ਦੀ ਤਾਬਿਆਂ ਦੇ ਵਿੱਚ ਜਿਹੜਾ ਉੱਤੇ ਸੁੱਤਾ ਪਿਆ ਜੀ,
ਉਹਨੇ ਤਾਬੇ ਦੇ ਵਿੱਚ ਆ ਮੇਰਾ ਬੈਠਾ ਇਹ ਬੰਦਾ ਆ ਵਾ ਆ, ਹਾਂ ਇਹ ਆ ਵਾ।
ਜਿਹੜਾ ਪਰਲੇ ਪਿਆ ਬੈਠਾ, ਤੁਸੀਂ ਉਠਾਇਆ ਨਹੀਂ ਇਹਨੂੰ ਵੀ ਤੂੰ ਸੁੱਤਾ ਪਿਆ ਉੱਤੇ?
ਇਹ
ਅਸੀਂ ਉਠਾਇਆ ਸੀਗਾ ਜੀ, ਦੋ ਤਿੰਨ ਵਾਰੀ ਉਠਾਇਆ, ਹਿਲਾਇਆ ਸੀਗਾ ਇਹਨੂੰ, ਇਹ ਹਿੱਲਿਆ ਨਹੀਂ।
ਅੱਛਾ,
11 ਤਰੀਕ ਨੂੰ ਅਸੀਂ ਦਰਖਾਸਤ ਦਿੱਤੀ ਹੈ ਐਸਐਸਪੀ ਦੇ ਸਾਹਿਬ ਨੇ, ਅਸੀਂ ਤਿੰਨਾਂ ਦੇ ਆਪਣੇ ਦਫ਼ਤਰ ਦੇ ਆਪਣੇ ਡਿਪਟੀ ਦੇ।
ਕਿੱਥੇ ਕਿੱਥੇ? ਜਗਰਾਉਂ। ਅੱਛਾ,
ਹਾਂਜੀ, ਉਹ ਕੀ ਸਾਨੂੰ ਜਾਨ ਮਾਰਨ ਦੀਆਂ ਧਮਕੀਆਂ ਦਿੰਦਾ ਸੀ ਲੱਖਾ। ਇਹਨੂੰ ਕਹਿੰਦਾ ਸੀ ਮੈਂ ਤੈਨੂੰ ਵੇਖਣਾ ਵਾ ਵੀ ਤੂੰ ਮੇਰੀ ਵੀਡੀਓ ਡਿਲੀਟ ਕਰ ਦੇ।
ਪਰਚਾ ਆਹ ਜਿਹੜੀ ਬੇਅਦਬੀ ਹੋਈ ਆ, ਤੁਹਾਡੇ ਕੋਲ ਪੁਲਿਸ ਨੇ ਬਿਆਨ ਲਏ ਸੀ, ਤੁਸੀਂ ਬਿਆਨ ਦੇ ਕੇ ਆਏ ਜੇ ਤੇ ਉਹ ਪਰ ਕਾਰਵਾਈ ਨਹੀਂ ਕੀਤੀ, ਪਰਚਾ ਨਹੀਂ ਕੀਤਾ।
ਹਾਂਜੀ ਹਾਂਜੀ, ਹਾਂ ਹਾਂ, ਕਾਰਵਾਈ ਕੋਈ ਨਹੀਂ ਹੋਈ ਜੀ। ਹਾਂ
ਇੱਕ ਜਿਹੜੀ ਉਹ ਆੜੀ ਉਹ ਕਿੰਦੀ ਆ? ਤੁਹਾਡੇ ਨਾਲ ਗੱਲ ਹੁੰਦੀ ਆ ਉਹ ਮਾਲਸ਼ ਵਾਲੀ?
ਹਾਂ ਹਾਂ, ਉਹ
ਹਾਂਜੀ, ਉਹ ਮੇਰੇ ਨਾਲ ਹੋਈ ਆ।
ਤੁਸੀਂ ਕਹਿੰਦੇ ਮੇਰਾ ਬੀਪੀ ਘਟਿਆ, ਮੈਂ ਆ ਨਹੀਂ ਸਕਦਾ।
ਇਹਦੇ ਨਾਲ ਗੱਲ ਹੋਈ।
ਕੌਣ ਆ, ਕਿਹੜਾ ਮਾਲਸ਼ ਕਰਾਉਂਦਾ?
ਉਹ ਇਹੀ ਆ, ਇਹ ਬੰਦਾ
ਇਹ ਸਤਨਾਮ ਬਾਬਾ ਜੀ ਮੈਨੂੰ
ਉਹ ਆਇਆ ਨੀ ਤੂੰ ਓਏ, ਤੇ ਸੱਚਾ ਸੀ ਹਾਂ, ਤੈਨੂੰ ਸੱਦਿਆ ਸੀ ਕੱਲ ਵੀ, ਅੱਜ ਉਹ ਕਿੱਥੇ ਆ ਹੁਣ? ਆਹਦੇ ਭਾਈ ਬਲੱਡ ਘਟਿਆ ਪਿਆ। ਆ ਗਿਆ, ਗੋਲੀ ਖਾ ਲਈ, ਬਲੱਡ ਘਟਿਆ ਤਾਂ ਆ ਜਾ ਮੇਰੇ ਕੋਲ।
ਉੱਥੇ ਗਲਤ ਕੰਮ ਹੁੰਦੇ ਆ। ਨਾਨਕਸਰ ਦੀ ਗੱਲ ਕਰਦਾ ਮੈਂ।
ਨਾ ਨਾਨਕਸਰ ਦੇ ਵਿੱਚ ਤਾਂ ਗਲਤ ਕੰਮ ਬਹੁਤ ਹੁੰਦੇ ਆ।
ਨਾਨਕਸਰ
ਬਾਬਾ ਉਹ ਲਖਵਿੰਦਰ ਸਿੰਘ ਲੱਖੇ ਦੀ ਘਰ ਵਾਲੀ ਤੋਂ ਵੀ ਮਾਲਸ਼ ਕਰਾਉਂਦਾ ਵਾ। ਇੱਕ ਉੱਥੇ ਜਿਹੜਾ ਕੁਲਵਿੰਦਰ ਸਿੰਘ ਗਾਂਧੀ ਆ, ਉਹ ਤੋਂ ਵੀ ਮਾਲਸ਼ ਕਰਾਉਂਦਾ।
ਇਹ ਪੱਕੇ ਸਬੂਤ ਆ ਪੁੱਤਰ ਕਿ ਐਵੇਂ ਬਿਨਾਂ ਗੱਲ ਤੋਂ ਕਿਤੇ ਕੱਲ ਨੂੰ ਗੱਲ ਦੇਣੀ ਨਾ ਜੇ।
ਨਹੀਂ, ਮੇਰੇ ਪੱਕੇ ਸਬੂਤ ਆ ਜੀ ਇਹ, ਕਿਉਂਕਿ ਮੈਂ ਆਪਦੇ ਅੱਖੀਂ ਦੇਖਿਆ ਵਾ। ਮੈਨੂੰ ਇੱਕ ਦੋ ਵਾਰੀ ਸਤਨਾਮ ਬਾਬੇ ਨੇ ਆਪ ਬੁਲਾਇਆ ਵੀ ਆ ਕਮਰੇ 'ਚ ਮਾਲਸ਼ ਕਰਨ ਨੂੰ। ਜਦੋਂ ਮੈਂ ਬਾਬੇ ਨੂੰ ਜਵਾਬ ਦਿੱਤਾ ਸੀ ਵੀ ਮੈਂ
ਇਹਦਾ ਮਤਲਬ ਕਿ ਅੰਦਰ ਮਾਲਸ਼ ਵਾਲੀ ਗੇਮ ਚੱਲਦੀ ਹੈ ਤੇ ਉਹਦੇ ਕਰਕੇ ਜਿਹਨੂੰ ਮਰਜ਼ੀ ਸ਼ਰਾਬ ਪੀਵੇ, ਕਬਾਬ ਕਰੇ, ਜੋ ਮਰਜ਼ੀ ਕਰੇ, ਉਹ ਪਾਠਾਂ ਤੇ ਬੈਠਾ ਰਹੇ।
ਇਹ ਜੀ ਹੁਣ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ, ਇਹ ਤਾਂ ਹੁਣ ਬਾਬੇ ਦੀ ਗਲਤੀ ਆ ਨਾ, ਫਿਰ ਬਾਬੇ ਨੇ ਰੱਖੇ ਹੋਏ ਆ।
ਨਹੀਂ ਤੁਸੀਂ ਮਤਲਬ ਕਿ ਹਾਂ
ਦੇਖੋ, ਜਥੇਦਾਰੀ ਮੇਰੇ ਕੋਲ ਹੈ ਜੀ, ਠੀਕ ਹੈ। ਇਹ ਤਾਂ ਸਤਨਾਮ ਦੇ ਮੇਰੇ ਕੋਲ ਪਾਠੀ ਹੈ ਨਹੀਂ ਸੀ, ਪਾਠੀ ਹੈ ਨਹੀਂ ਸੀ ਤਾਂ ਮੈਂ ਇਹ ਧੱਕੇ ਨਾਲ ਪਾਠ ਕਰਵਾਇਆ ਆਪਣੇ ਸਤਨਾਮ ਨੇ ਆਪਣੇ 7 ਦਿਨਾਂ ਦੇ ਵਿੱਚ ਵਿੱਚ। ਇਹ 23 ਤਰੀਕ ਨੂੰ ਬੇਅਦਬੀ ਹੁੰਦੀ ਹੈ, ਰਾਤ ਨੂੰ ਇਹ 12 ਵਜੇ ਬੰਦਾ ਬਹਿੰਦਾ ਵਾ।
ਨਹੀਂ, ਬੇਅਦਬੀਆਂ ਇੱਕ ਨਹੀਂ ਦੋ ਹੋਈਆਂ।
ਚਲੋ ਉਹ ਮੈਂ ਜਿਹੜੀ
ਇੱਕ ਤਾਂ ਇਹ ਉਹ ਸ਼ਰਾਬ ਪੀ ਕੇ ਡਿੱਗਿਆ ਤੇ ਇੱਕ ਉੱਤੇ ਬੈਠਾ ਹੋਇਆ। ਜਿਹਨੇ ਪਾਠ ਰਖਾਇਆ ਸੀ ਘਰ ਵਾਲਾ ਕੋਈ ਨਹੀਂ ਹੁੰਦਾ ਉੱਥੇ।
ਕੋਈ ਨਹੀਂ ਹੁੰਦਾ ਜੀ ਨਾ, ਇਹ ਤਾਂ ਬਾਬੇ ਸਤਨਾਮ ਨੂੰ ਚਾਹੀਦਾ ਵੀ ਪਾਠੀਆਂ ਨੂੰ ਵੱਧ ਮਾਇਆ ਦੇ ਕੇ ਹਨਾ ਜੀ ਚੰਗਾ ਆਪਾਂ ਕਰ ਸਕੀਏ। ਤੇ ਉਹਦਾ
ਜਿਹੜੇ ਇਹ ਪਾਠ ਚੱਲਦੇ ਆ ਉਹ ਕਿੰਦੇ ਅੰਡਰ ਚੱਲਦੇ ਆ? ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ, ਸੁਣ ਲੈਨੇ ਆ ਮਹਾਰਾਜ, ਤੁਹਾਨੂੰ ਤਾਂ ਪੁੱਛ ਲਈਏ ਜਿਹੜੇ ਪਾਠ ਚੱਲਦੇ ਆ ਉਹ ਕਿੰਦੇ ਅੰਡਰ ਚੱਲਦੇ ਆ?
ਬਾਬਾ ਜੀ ਖਾਲਸਾ ਦੀ ਗੱਲ ਸੁਣ ਲਓ, ਕੋਈ
ਇੱਕ ਮਤਲਬ ਕਿ ਜਿਹੜਾ ਮੇਨ ਮੁਖੀ ਤੁਹਾਡਾ ਸਤਨਾਮ ਆ, ਤੁਸੀਂ ਉਹਦੇ ਗਾਂਹ ਜਥੇਦਾਰ ਹੋ।
ਉਹ ਸਤਨਾਮ ਦੇ ਅੰਡਰ ਚੱਲਦੇ ਜੀ, ਸਤਨਾਮ ਬਾਬਾ। ਹਾਂ ਹਾਂ, ਉਹਦੇ ਗਾਂ ਜਥੇਦਾਰ ਆ ਜੀ।
ਉੱਥੇ ਜੀ ਦੋ ਪਾਠ ਹੁੰਦੇ ਆ ਜੀ, ਜਗ੍ਹਾ ਹੀ ਹੈ ਨਹੀਂ ਕਿ ਤੀਜੇ ਪਾਠ ਹੁੰਦਾ, ਗੁੰਜਾਇਸ਼ ਹੀ ਹੈ ਨਹੀਂ ਉੱਥੇ ਜੀ। ਦੇਖ ਲਓ ਜਗ੍ਹਾ ਸੱਚਖੰਡ।
ਤੇ ਦੋ ਪਾਠ ਹੁੰਦੇ ਤੇ ਦੋ ਪਾਠਾਂ ਤੇ ਹੀ ਪਾਠੀ ਸ਼ਰਾਬ ਪੀ ਲੈਂਦੇ, ਪਰ ਬੜੀ ਮਾੜੀ ਗੱਲ ਆ ਯਾਰ।
ਨਹੀਂ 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 ਨਹੀਂ, ਦੋ ਪਾਠ ਤਾਂ ਚੱਲ ਰਹੇ ਆ ਜੀ ਮੇਰੇ, ਤੀਜੇ ਪਾਠ ਨੂੰ ਤਾਂ ਜਗ੍ਹਾ ਹੀ ਹੈ ਨਹੀਂ ਗੀ। ਪਹਿਲੀ ਗੱਲ ਤਾਂ ਹੈ ਜੀ ਨਾ ਉੱਥੇ ਪਾਠੀ ਹੈਗੇ ਸੀ ਮੇਰੇ ਉਸ ਟਾਈਮ। ਇਹ ਮੈਨੂੰ ਮਜਬੂਰ ਕਰ ਰਿਹਾ ਸੀ, ਕਹਿੰਦਾ ਤੀਜਾ ਪਾਠ ਤੂੰ ਕਰ। ਮੈਂ ਕਿਹਾ ਮੇਰੇ ਕੋਲ ਪਾਠੀ ਨਹੀਂ ਹੈ। ਠੀਕ ਹੈ ਜੀ। ਇਹ ਫਿਰ ਧੱਕੇ ਨਾਲ ਇਹਨੇ ਲੱਖੇ ਨੂੰ ਪਾਠ ਦੇ ਕੇ ਪਾਠ ਤੇ ਲਾਇਆ, ਤਾਂ ਬੇਅਦਬੀ ਹੋਈ ਆ। ਇਹਦੇ ਜ਼ਿੰਮੇਵਾਰ ਸਤਨਾਮ ਹੀ ਆ, ਅਸੀਂ ਥੋੜਾ। ਇਹਨੂੰ ਤਾਂ ਗੁਰਮੁਖੀ ਵੀ ਨਹੀਂ ਆਉਂਦੀ, ਹਿੰਦੀ ਲਿਖਦਾ ਉੱਥੇ ਮੈਂ ਕਾਪੀਆਂ ਤੇ। ਮੈਂ ਕਿਹਾ ਬਾਬਾ ਇਹ ਕਦੋਂ ਪਾਠੀ ਬਣ ਗਿਆ? ਠੀਕ ਹੈ, ਜਦੋਂ ਬੰਦਾ ਹਿੰਦੀ ਲਿਖਦਾ ਗੁਰਮੁਖੀ ਕਿੱਥੇ ਪੜੂਗਾ? ਫਿਰ ਦੂਜੀ ਗੱਲ, ਉਹ ਨਸ਼ਾ ਵਰਤਦਾ ਵਾ। ਕਈ ਵਾਰੀ ਅਸੀਂ ਡਿੱਗਿਆ, ਚੱਕ ਕੇ ਲਿਆਏ ਆ, ਉਹਦੇ ਸੱਟਾਂ ਵੱਜੀਆਂ, ਉਹਦੀ ਲੱਤ ਟੁੱਟੀ ਹੋਈ ਆ। ਨਸ਼ਾ ਕੀ ਪਤਾ ਜੀ, ਉਦੋਂ ਤਾਂ ਦਾਰੂ ਪੀ ਕੇ, 2 ਦਿਨ ਦਾਰੂ ਪੀ ਕੇ ਸਾਨੂੰ ਗਾਲਾਂ ਕੱਢਦਾ ਰਿਹਾ।
ਇਹ ਉਹਨਾਂ ਦਾਰੂ ਪੀਤੀ ਸੀ,
ਕਰੋ ਬਿਲਕੁਲ ਦਾਰੂ ਪੀ ਕੇ।
ਤੁਹਾਨੂੰ ਪਤਾ ਸੀ ਇਹਨੇ ਦਾਰੂ ਪੀਤੀ ਹੋਈ ਆ?
ਨਹੀਂ ਦੇਖੋ ਜੀ, ਇਹਨੇ ਦੱਸਿਆ ਦਾਰੂ ਪੀ ਕੇ ਡਿੱਗਿਆ ਪਿਆ, ਬਾਸ਼ਨਾ ਆਉਂਦੀ ਆ। ਮੈਂ ਕਿਹਾ ਤੂੰ ਚਕਾ ਦਿੰਦਾ ਹੈ?
ਤਾਂ ਉਹ ਤੋਂ ਬਾਅਦ ਚ ਮਿਲਿਆ ਉਹ ਤੁਹਾਨੂੰ ਬਾਅਦ
ਨਹੀਂ, ਆਪਾਂ ਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਤਾਂ ਸਾਨੂੰ ਉਹਨੇ ਕੁੱਟਿਆ, ਇਹਦੇ ਨਾਲ ਲੜਾਈ ਹੋਈ,
ਦਾਰੂ ਵੀ ਪੀਂਦਾ, ਉਲਟਾ ਤੁਹਾਨੂੰ ਵੀ ਕੁੱਟਦਾ।
ਇਹਨੂੰ ਕੁੱਟਿਆ,
ਮੈਨੂੰ ਕੁੱਟਿਆ ਸੀਗਾ।
ਕੀ ਆਂਦਾ
ਮੈਂ ਛਡਾਇਆ,
ਮੈਨੂੰ ਉਹਨੇ ਇਹ ਗੱਲ ਕਹੀ ਆ, ਮੈਨੂੰ ਕਹਿੰਦਾ ਤੂੰ ਵੀਡੀਓ ਬਣਾਈ ਆ, ਬਣਾਈ ਕਿਸੇ ਹੋਰ ਨੇ ਵੀ ਸੀ।
ਕਿਸੇ ਨੇ ਉੱਤਾ ਨਹੀਂ ਬਚਿਆ। 11 ਤਰੀਕ ਦੀ ਰਿਪੋਰਟ ਦਿੱਤੀ ਹੈ ਪ੍ਰਸ਼ਾਸਨ ਨੂੰ, ਮੈਂ 23 ਤਰੀਕ ਨੂੰ ਜਾ ਕੇ ਕਾਰਵਾਈ ਪਾਉਂਦੇ। ਮੈਂ ਕਿਹਾ ਵੀ ਲਿਆਓ ਲੱਖਾ ਚੱਕ ਕੇ, ਜਦੋਂ ਇਹ ਗਏ ਉੱਤਾ ਹੀ ਨਹੀਂ ਵੱਜਦੇ ਤੇ ਮੈਂ ਕੀ ਕਰ ਸਕਦਾ ਇਹਦੇ ਚ ਜੀ?
ਜਾਂ ਸਾਨੂੰ ਇਹ ਜਾਣਕਾਰੀ ਦਿਓ ਵੀ ਤੁਸੀਂ ਤਿੰਨ ਗੁਰੂ ਸਾਹਿਬ ਪ੍ਰਕਾਸ਼ ਇੱਕੋ ਪਲੰਘ ਤੇ ਕਿਵੇਂ ਕਰ ਲਏ? ਪਲੰਘ ਦਾ ਸਾਈਜ਼ ਕੀ ਸੀ? ਤੁਹਾਡੇ ਬਿਆਨਾਂ ਮੁਤਾਬਕ ਤੁਸੀਂ ਦੋ ਤੋਂ ਵੱਧ ਉੱਥੇ ਸਰੂਪ ਰੱਖ ਨਹੀਂ ਸਕਦੇ ਸੀ।
ਬਿਲਕੁਲ ਜੀ।
ਉਹ ਤੀਜਾ ਸਰੂਪ ਕਿੱਥੇ ਰੱਖਿਆ ਹੋ ਸਕਦਾ ਹੈ?
ਤੇ ਮੈਂ ਤਾਂ ਸਤਨਾਮ ਨਾਲ ਲੜਾਈ ਕਾਹਦੀ ਸੀਗੀ, ਆਹੀ ਤਾਂ ਲੜਾਈ ਸੀ ਵੀ ਮੈਂ ਨਹੀਂ ਕਰਨਾ।
ਉਹ ਕਿੱਥੇ ਕੀਤਾ ਸੀ?
ਉਹ ਨਾਲ ਹੀ ਕਰ ਲਿਆ ਜੀ ਛੋਟੀ ਜਿਹੀ ਜਗ੍ਹਾ ਦੇ ਵਿੱਚ, ਆਏ ਪਾਸੇ ਪਲੰਘ ਤੋਂ, ਹਾਂ ਪਲੰਘ ਤੋਂ ਥੱਲੇ ਆ।
ਥੱਲੇ ਕਰ ਲਿਆ ਪਲੰਗ ਤੋਂ, ਪਲੰਗ ਤੋਂ ਥੱਲੇ ਕਰ। ਹਾਂਜੀ, ਹੁਣ ਦੱਸੋ।
ਇਹਨਾਂ ਦਾ ਇਹੋ ਜਿਹਾ ਠੇਕਾ ਬਣਾਇਆ ਜੀ, ਤਿੰਨ ਤਿੰਨ ਜਾਣੇ ਅਖੰਡ ਪਾਠ ਕਰ ਲਾਂਗੇ, ਤਿੰਨ ਤਿੰਨ ਜਾਣੇ। ਆਹ ਕੰਮ ਬਣਾਏ ਹੋਏ ਇਹਨਾਂ ਦੇ।
ਉਹ ਫਿਰ ਕਹਿ ਦਿੰਦੇ ਆ ਵੀ ਨਾਨਕਸਰ ਦੀ ਬੇਅਦਬੀ ਕਰ ਗਈਆਂ ਜਥੇਬੰਦੀਆਂ ਆਣ ਕੇ, ਨਾਨਕਸਰ ਸੰਪਦਾ, ਪਰ ਉਹਨਾਂ ਨੂੰ ਆਪਦੇ ਪ੍ਰਬੰਧ ਵਿੱਚ ਆ ਕੁਝ ਦੀਦਾ ਨਹੀਂ ਹੈਗਾ।
ਤੁਸੀਂ ਸਤਨਾਮ ਨੂੰ ਕਿਹਾ ਕਿ ਇਹਨੇ ਬੇਅਦਬੀ ਕੀਤੀ ਆ ਵੀ ਇਹਨੂੰ ਅੰਦਰ ਕਰਾ ਦਈਏ, ਫਿਰ ਤੁਹਾਡੇ ਗਲ ਵੀ ਪਿਆ, ਫਿਰ ਨਹੀਂ ਤੁਸੀਂ ਦੱਸਿਆ ਵੀ ਹੁਣ ਤਾਂ ਗਲ ਪੈਂਦਾ
ਕਿਹਾ ਇਹਨੂੰ ਅੰਦਰ ਕਰ ਵੀ ਗੱਲ ਪਹਿਲਾਂ ਸਾਨੂੰ ਕੱਢ ਹੀ ਦਿੱਤਾ ਉਹਨੇ ਉੱਥੋਂ ਸਤਨਾਮ ਨੇ ਜੀ।
ਜੇ ਤੁਹਾਨੂੰ ਕੱਢਦਾ।
ਕੱਢਦਾ ਜੀ ਸਾਡਾ ਸਮਾਨ, ਕਹਿੰਦਾ ਤੁਸੀਂ ਤੋਂ ਸਮਾਨ ਲੈ ਜਾਓ ਚੱਕ ਕੇ, ਕਹਿੰਦਾ ਵੀ ਨਹੀਂ ਮੈਂ ਪੁਲਿਸ ਬੁਲਾਉਣਾ।
ਉਹ ਸ਼ਰਾਬ ਪੀ ਕੇ ਡਿੱਗੇ ਹੋਈ ਦੀ ਇੱਕ ਵੀਡੀਓ ਵੀ ਤੁਹਾਨੂੰ ਨਾਲ ਨਾਲ ਦਿਖਾ ਦਿੰਦੇ ਆ। ਇੱਕ ਹੋਰ ਆ, ਪਤਾ ਨਹੀਂ ਕਿੱਥੇ ਕਿੰਦੀ ਗੋਲ 'ਚ ਬੈਠਾ ਨਿੱਘ ਲੈ ਰਿਹਾ ਹੁੰਦਾ, ਪਰ ਉਹਨੇ ਵੀ ਬੇਅਦਬੀ ਕੀਤੀ। ਬੇਅਦਬੀ ਇੱਕ ਜਣਾ ਨਹੀਂ ਕਰ ਰਿਹਾ, ਬੇਅਦਬੀ ਅਨੇਕਾਂ ਬੰਦੇ ਕਰ ਰਹੇ ਨੇ। ਇਹ ਕਹਿੰਦੇ ਕਿ ਅਸੀਂ ਦਰਖਾਸਤ ਦਿੱਤੀ ਜਗਰਾਵਾਂ, ਪਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਪੁਲਿਸ ਕਿੰਦੇ ਤੋਂ ਡਰ ਰਹੀ ਆ? ਪੁਲਿਸ ਤੇ ਕਿੰਦਾ ਦਬਾਅ ਹੈ? ਨਾਨਕਸਰ ਦੇ ਮਸਲੇ ਪਹਿਲਾਂ ਅਨੇਕਾਂ।